ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਰੈਸਪੀ ਦੱਸਣ ਲੱਗ ਰਹੇ ਹਾਂ ਜੀ, ਜੋ ਜਿਹੜੀ ਕਿ ਕੱਚੇ ਅੰਬ ਤੇ ਆਲੂਆਂ ਦੀ ਤਿਆਰ ਹੁੰਦੀ ਹੈ। ਇਹ ਅੰਮ੍ਰਿਤਸਰ ਵਗੈਰਾ ਤੇ ਲੁਧਿਆਣੇ ਸ਼ਹਿਰ ਬਣੀ ਬਹੁਤ ਜ਼ਿਆਦਾ ਲੋਕ ਬਣਾ ਕੇ ਪੀਂਦੇ ਆ ਗਰਮੀਆਂ ਦੇ ਮੌਸਮ 'ਚ। ਇਹ ਬਹੁਤ ਠੰਡੀ ਠੰਡੀ ਬਹੁਤ ਸਵਾਦ ਲੱਗਦੀ ਹੈ। ਤੇ ਚਲੋ ਅੱਜ ਆਪਾਂ ਵੀ ਬਣਾਉਂਦੇ ਆ। ਤੇ ਉਹਦੇ ਵਾਸਤੇ ਆਪਾਂ ਦੋ ਲੈਤੇ ਆ ਜੀ ਕੱਚੇ ਅੰਬ ਤੇ ਦੋ ਲੈਤੇ ਆ ਆਲੂ, ਤੇ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਦੋ ਵਿਸਲ ਲਵਾਵਾਂਗੇ। ਤੇ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਧਰਦੇ ਹਾਂ ਜੀ ਹੁਣ ਉਬਾਲਣ ਵਾਸਤੇ। ਲਓ ਜੀ, ਆਪਾਂ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਰੱਖ ਦਿੰਨੇ ਆ ਤੇ ਦੋ ਇਹਨੂੰ ਵਿਸਲਾਂ। ਲਓ ਜੀ, ਦੋ ਤਿੰਨ ਵਿਸਲਾਂ ਲੱਗ ਗਈਆਂ ਸੀ ਤੇ ਇਹ ਚੰਗੀ ਤਰ੍ਹਾਂ ਆਲੂ ਆਪਣੇ ਉਬਲ ਗਏ ਨੇਗੇ, ਤੇ ਜਿਹੜੇ ਇਹ ਹੈਗੇ ਅੰਬ, ਇਹ ਵੀ ਚੰਗੀ ਤਰ੍ਹਾਂ ਬਿਲਕੁਲ ਸੌਫਟ ਹੋ ਗਏ ਨੇ। ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਲੈਂਦੇ ਆ। ਇਹਦਾ ਆਪਾਂ ਉਤਾਰ ਲਿਆ ਹੁਣ, ਤੇ ਇਹਦਾ ਵੀ ਇਸ ਤਰ੍ਹਾਂ ਹੀ ਉਤਾਰ ਲੈਂਦੇ ਆਂਗੇ। ਤੇ ਸਾਰਾ ਜਿਹੜਾ ਗੁੱਦਾ ਜੀ ਆਪਾਂ ਇਹਦਾ ਕੱਢ ਲੈਣਾ ਹੈਗਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ, ਬਿਲਕੁਲ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਬੋਲੋ। ਲਓ ਜੀ, ਆਪਾਂ ਇਹਨੂੰ ਡੋਂਗੇ 'ਚ ਪਾ ਲਿਆ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਕਰ ਲੈਂਦੇ ਹਾਂ ਥੋੜਾ ਜਿਹਾ ਮਿਕਸ। ਲਓ ਜੀ, ਚੰਗੀ ਤਰ੍ਹਾਂ ਕਰ ਲਿਆ ਆਪਾਂ ਮਿਕਸ, ਤੇ ਇਹਨੂੰ ਪਾਣੀ ਇਹਦੇ ਵਿੱਚ ਪਾਵਾਂਗੇ, ਬਿਲਕੁਲ ਠੰਡਾ ਠੰਡਾ ਪਾਣੀ ਪਾਵਾਂਗੇ। ਇਹ ਇੰਨਾ ਸਵਾਦ ਬਣਦਾ ਨਾ ਜੀ, ਤੁਸੀਂ ਇੱਕ ਵਾਰ ਬਣਾ ਕੇ ਜਦੋਂ ਬੱਚਿਆਂ ਨੂੰ ਪਿਲਾਤਾ, ਇਹ ਖੱਟਾ ਮਿੱਠਾ ਜਿਹਾ ਬਹੁਤ ਹੀ ਟੇਸਟੀ ਬਣਦਾ ਤੇ ਬੱਚੇ ਵਾਰ-ਵਾਰ ਮੰਗਣਗੇ ਕਿ ਸਾਨੂੰ ਇਹੀ ਬਣਾ ਕੇ ਦਿਓ। ਤੇ ਹੁਣ ਆਪਾਂ ਇੱਧਰ ਕੱਟਿਆ ਜੀ ਇੱਕ ਬਰੀਕ ਬਰੀਕ ਖੀਰਾ ਕੱਟਿਆ ਤੇ ਇੱਕ ਕੱਟਿਆ ਜੀ ਆਪਾਂ ਪਿਆਜ਼। ਖੀਰਾ ਵੀ ਇਹਦੇ ਵਿੱਚ ਪਾ ਦਿੰਦੇ ਆ ਤੇ ਪਿਆਜ਼ ਵੀ ਇਹਦੇ ਵਿੱਚ ਪਾ ਦਿੰਦੇ ਆ। ਲਓ ਜੀ, ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਆਪਣੇ ਸਵਾਦ ਅਨੁਸਾਰ ਨਮਕ, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਚਿੱਟਾ ਨਮਕ, ਥੋੜੀ ਜਿਹੀ ਵੀ ਕਲਰ ਵਧੀਆ ਆ ਜੇ, ਤੇ ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਈ ਹੈ।
ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਕਾਲਾ ਨਮਕ, ਕਾਲੀ ਮਿਰਚ, ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ, ਲਓ ਜੀ, ਅੱਧਾ ਚਮਚਾ ਚਾਟ ਮਸਾਲਾ ਪਾਵਾਂਗੇ। ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ ਇਹਦੇ ਉੱਤੇ। ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲਿਆ ਜੀਰੇ ਨੂੰ ਭੁੰਨ ਕੇ। ਲਓ ਜੀ, ਦੋ ਤਿੰਨ ਚਮਚੇ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ। ਇਹਨੂੰ ਵੀ ਮਿਕਸ ਕਰ ਲੈਂਦੇ ਸਾਰੇ ਕਿਸੇ ਨੂੰ ਆਪਾਂ। ਲਓ ਜੀ, ਪਲੰਜੀ ਬਣ ਕੇ ਆਪਣੀ ਬਿਲਕੁਲ ਰੈਡੀ ਹੈ ਤੇ ਹੁਣ ਥੋੜੇ ਜਿਹੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਰਫ਼ ਦੀਆਂ ਟੁਕੜੀਆਂ। ਜਦੋਂ ਇੱਕ ਵਾਰ ਇਹ ਆਪਾਂ ਠੰਡੀ ਠੰਡੀ ਬੱਚਿਆਂ ਨੂੰ ਖਵਾਈ ਨਾ, ਆਪਣੇ ਬੱਚੇ ਖੁਸ਼ ਹੋ ਜਾਣਗੇ ਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਖਾ ਸਕਦੇ ਹਾਂ ਜੀ। ਇਹ ਵੈਸੇ ਰੋਟੀ ਨਾਲ ਜਿਵੇਂ ਦਹੀਂ ਖਾਂਦੇ ਆ, ਸਾਰੇ ਐਂ ਖਾਂਦੇ ਆ। ਤੇ ਅਸੀਂ ਗਏ ਸੀ ਆਪਣੇ ਰਿਸ਼ਤੇਦਾਰੀ ਦੇ ਵਿੱਚ, ਸਾਨੂੰ ਉਹਨਾਂ ਨੇ ਇਹ ਬਣਾ ਕੇ ਖਵਾਈ ਸੀ, ਸਾਨੂੰ ਬਹੁਤ ਟੇਸਟੀ ਲੱਗੀ। ਇਸ ਕਰਕੇ ਅਸੀਂ ਇੱਥੇ ਬਣਾ ਕੇ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਤੁਸੀਂ ਵੀ ਸਾਰੇ ਇਸ ਤਰ੍ਹਾਂ ਜ਼ਰੂਰ ਮਜ਼ਾ ਚੱਕੋ ਕੱਚੀ ਅੰਬੀ ਦਾ। ਅੰਬੀਆਂ ਅੱਜ ਕੱਲ੍ਹ ਫਰੈਸ਼ ਆ ਰਹੀਆਂ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੌਲੀ 'ਚ ਪਾ ਲੈਂਦੇ ਹਾਂ ਇੱਕ 'ਚ। ਦੋ ਕੁ ਪੱਤੇ ਆਪਾਂ ਇਹਦੇ ਵਿੱਚ ਪੁਦੀਨੇ ਦੇ ਪਾ ਦਿੰਦੇ ਹਾਂ। ਲਓ ਜੀ, ਕਲੰਜੀ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਕੱਚੀ ਅੰਬੀ ਦੀ ਨਵੀਂ ਰੈਸਪੀ ਕਿਵੇਂ ਦੀ ਲੱਗੀ।